ਚਉਪਈ। ਬਹੁਤ ਬਰਖੇ ਭਾਂਤ ਬਿਤਾਏ, ਚੁਨ ਚੁਨ ਚੋਰ ਸਭੈ ਗਹਿ ਘਾਏ। ਕੇਤਕ ਭਾਜ ਸ਼ਹਿਰ ਤੇ ਗਏ, ਭੂਖ ਮਰਤ ਫਿਰ ਆਵਤ ਪਏ। ਤਬ ਲੋ ਖਾਨ ਦਿਲਾਵਰ ਆਏ, ਪੂਤ ਅਪਨ ਹਮ ਹੋਰ ਪਠਾਏ। ਦਵੈ ਕਰੀ ਬੀਤੀ ਨਿਸ ਜਬੈ, ਚੜਤ ਕਰੀ ਖਾਨਨ ਮਿਲ ਤਵੈ। ਜਬ ਦਲ ਪਾਰ ਨਦੀ ਕੇ ਆਇਓ, ਆਨ ਆਲ ਮੈਂ ਹਮੈ ਜਗਾਇਓ। ਸੋਰ ਪਰਾ ਸਭ ਹੀ ਨਰ ਜਾਗੇ, ਗਹਿ ਗਹਿ ਸ਼ਸਤਰ ਬੀਰ ਰਿਸ ਪਾਗੇ। ਛੂਟਣ ਲਗੀ ਤਫੰਗੈ ਤਬ ਹੀ, ਗਹਿ ਗਹਿ ਸ਼ਸਤਰ ਰਸਾਨੇ ਸਭ ਹੀ। ਕਰੂਰ ਭਾਂਤ ਤਿਨ ਕਰੀ ਪੁਕਾਰਾ, ਸ਼ੋਰ ਸੁਨਾ ਸਰਤਾ ਕੇ ਪਾਰਾ। ਭੁਜੰਗ ਪ੍ਰਿਆ ਛੰਦ। ਬਜੀ ਭੇਰ ਭੁੰਕਾਰ ਧੁੰਕੇ ਨਗਾਰੇ, ਮਹਾਬੀਰ ਬਾਨੈਤ ਬੰਕੇ ਵਕਾਰੇ। ਭਏ ਬਾਹੁ ਆਘਾਤ ਨੱਚੇ ਮਰਾਲੰ, ਕਿਰਪਾ ਸਿੰਧ ਕਾਲੀ ਗਰਜੀ ਕਰਾਲੰ। ਨਦੀਆਂ ਲਖਿਓ ਕਾਲ ਰਾਤਰੰ ਸਮਾਨੰ, ਕਰੇ ਸੂਰਮਾ ਸੀਤ ਪਿੰਗੰ ਪ੍ਰਮਾਨੰ। ਇਤੇ ਵੀਰ ਗੱਜੇ ਭਏ ਨਾਦ ਭਾਰੇ, ਭਜੇ ਖਾਨ ਖੂਨੀ ਬਿਨਾ ਸ਼ਸਤਰ ਝਾਰੇ। ਨਰਾਜ ਛੰਦ। ਨਿਲਜ ਖਾਨ ਭਜਿਓ, ਕਿਨੀ ਨਾ ਸ਼ਸਤਰ ਸੱਜਿਓ। ਸੋ ਤਿਆਗ ਖੇਤ ਕੋ ਚਲੇ, ਸੋ ਬੀਰ ਬੀਰ ਹਾ ਭਲੇ। ਚਲੇ ਤੁਰੇ ਤੁਰਾਏ ਕੈ, ਸਕੇ ਨਾ ਸ਼ਸਤਰ ਉਠਾਏ ਕੈ। ਨਾ ਲੈ ਹਥਿਆਰ ਗੱਜਹੀ, ਨਿਹਾਰ ਨਾਰ ਲੱਜਹੀ। ਦੋਹਰਾ। ਬਰਵਾ ਗਾਉ ਉਜਾਰ ਕੈ, ਕਰੇ ਮੁਕਾਮ ਭਲਾਨ। ਪ੍ਰਭ ਬਲ ਹਮੈ ਨਾ ਛੋਇ ਸਕੈ, ਭਾਜਤ ਭੈ ਨਿਦਾਨ। ਤਵ ਬਲ ਇਹਾ ਨਾ ਪਰ ਸਕੈ, ਬਰਵਾ ਹਨਾ ਰਸਾਏ। ਸਾਲਣ ਰਸ ਜਿਮ ਬਾਨੀਓ, ਰੋਰਨ ਖਾਤ ਬਨਾਏ। ਇਤ ਸ੍ਰੀ ਵਿਚਿੱਤਰ ਨਾਟਕ ਗ੍ਰੰਥੇ ਖਾਨ ਜਾਦੇ ਕੋ ਆਗਮਨ ਤਰਾਸਿਤ ਉਠ ਜੈਬੋ। ਵਰਣਨੰ ਨਾਮ ਦਸਮੋ ਧਿਆਏ ਸਮਾਪਤ ਮਸਤ ਸੁਭ ਮਸਤ ਅਫਜੂ।